ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਆਪਣਾ ਟੌਪਿਕ ਹੈਗਾ ਚਿੱਚੜਾਂ ਤੇ। ਚਿੱਚੜ ਆ 2 ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਪੈ ਜਾਂਦੇ ਆ। ਇਹ ਚਿੱਚੜ ਇੱਕ ਨਾਮੁਰਾਦ ਬਿਮਾਰੀ ਇਹੋ ਜਿਹੀ ਆ, ਇਹ ਮੈਲਾ ਮੂਤਣ ਵੀ ਲਾ ਦਿੰਦੇ ਆ, ਬੁਖਾਰ ਚੜ੍ਹਨ ਵੀ ਲਾ ਦਿੰਦੇ ਆ ਇਹ, ਔਰ ਪਸ਼ੂ ਦਾ ਖੂਨ ਚੂਸ ਕੇ ਪਸ਼ੂ ਨੂੰ ਕਮਜ਼ੋਰ ਹਾਲਤ ਵਿੱਚ ਵੀ ਪਹੁੰਚਾ ਦਿੰਦੇ ਆ ਇਹ। ਅਗਰ ਜੇ ਤੁਸੀਂ ਇੱਕ ਵਾਰੀ ਇਹਨਾਂ ਨੂੰ ਮਾਰ ਲਿਆ, ਦੁਬਾਰੇ ਫੇਰ ਪੈਦਾ ਹੋ ਜਾਂਦੇ ਆ, ਇੱਕ ਵਾਰੀ ਮਾਰ ਲਿਆ, ਦੁਬਾਰੇ ਫੇਰ ਪੈਦਾ ਹੋ ਜਾਂਦੇ ਆ। ਇਹਨਾਂ ਦੀਆਂ ਦੋ ਵਿਧੀਆਂ ਦੇ ਨਾਲ ਹੀ ਚਿੱਚੜ ਮਰਦਾ। ਅਗਰ ਆਪਾਂ ਚਿੱਚੜ ਮਾਰਨਾ ਚਾਹੁੰਦੇ ਆ, ਇਹ ਨਹੀਂ ਵੀ ਆਪਾਂ ਪਸ਼ੂ ਤੇ ਲਾਤਾ ਤੇ ਪਸ਼ੂ ਨੂੰ ਨਵ੍ਹਾਤਾ ਤੇ ਆਪਣੇ ਚਿੱਚੜ ਮਰ ਗਏ। ਨਹੀਂ ਭਾਈ, ਇੱਦਾਂ ਚਿੱਚੜ ਨਹੀਂ ਮਰਦੇ। ਚਿੱਚੜ ਮਾਰਨ ਦੀ ਵਿਧੀ ਧਿਆਨ ਦੇ ਨਾਲ ਤੇ ਗੌਰ ਦੇ ਨਾਲ ਸੁਣੋ। ਇਹ ਵਿਧੀ ਜਿਹੜੀ ਇਸ ਤਰ੍ਹਾਂ ਹੈਗੀ, ਜਿਵੇਂ ਹੁਣ ਫਰਜ਼ ਕਰੋ ਵੀ ਆਪਾਂ, ਮੈਂ ਥੋੜ੍ਹੇ ਖੁਰਾਕ ਦੀ ਤੁਹਾਨੂੰ ਦੱਸ ਦਿਆਂਗਾ। ਆਪਾਂ ਨਸਵਾਰ ਲੈ ਲਈ 1 ਤੋਲਾ, 1 ਤੋਲੇ ਦੇ ਵਿੱਚ ਇੱਕ ਆਪਾਂ ਮੁਸਕ ਕਪੂਰ ਦੀ ਟਿੱਕੀ ਪਾ ਲਈ ਔਰ ਆਪਾਂ ਉਹਦੇ ਵਿੱਚ ਨੂਣ ਪਾ ਲਿਆ। ਨੂਣ ਆਪਾਂ ਡਬਲ ਪਾਉਣਾ ਹੈ, ਨੂਣ ਆਪਾਂ ਡਬਲ ਪਾਉਣਾ ਹੈ। ਡਬਲ ਪਾ ਕੇ ਇਹਦਾ ਆਪਾਂ ਪਾਣੀ ਪਾ ਕੇ ਘੋਲ ਤਿਆਰ ਕਰ ਲੈਣਾ ਹੈਗਾ। ਘੋਲ ਤਿਆਰ ਕਰਕੇ ਹਰੇਕ ਵੀਰ ਭਰਾ ਦੇ ਘਰੇ ਡਰੰਮੀ ਹੁੰਦੀ ਹੈਗੀ ਦਵਾਈ ਛਿੜਕਣ ਵਾਲੀ, ਉਹਦੇ ਵਿੱਚ ਦਵਾਈ 'ਚ ਪਾ ਕੇ ਤੁਸੀਂ ਢੋਲੀ ਦੇ ਵਿੱਚ ਪਾ ਕੇ ਸਾਰੀਆਂ ਖੁਰਲੀਆਂ ਦੇ ਆਲੇ ਦੁਆਲੇ, ਪਸ਼ੂਆਂ ਦੇ ਥੱਲੇ ਤੁਸੀਂ ਇੱਕ ਵਾਰੀ ਛਿੜਕ ਦਿਓ। ਇਹ ਹਫਤੇ ਦੇ ਵਿੱਚ ਦੋ ਵਾਰੀ ਪ੍ਰੋਸੀਜਰ ਕਰੋ। ਜਦੋਂ ਤੁਸੀਂ ਦੋ ਵਾਰੀ ਪ੍ਰੋਸੀਜਰ ਕਰੋਗੇ, ਫਿਰ ਜਦੋਂ ਤੁਸੀਂ ਥੱਲੇ ਛਿੜਕਤਾ, ਸਵੇਰ ਵੇਲੇ ਇਹਦਾ ਘੋਲ 1 ਲੀਟਰ ਲੈ ਕੇ ਬਾਲਟੀ ਦੇ ਵਿੱਚ ਪਾ ਕੇ ਪਸ਼ੂ ਨੂੰ ਪਹਿਲਾਂ ਚੰਗੀ ਤਰ੍ਹਾਂ ਨਵ੍ਹਾ ਲਓ। ਚੰਗੀ ਤਰ੍ਹਾਂ ਨਵ੍ਹਾ ਕੇ ਫਿਰ ਉਹਦੇ ਚੋਂ ਕੱਪੜਾ ਲੈ ਕੇ ਨਿਚੋੜ ਕੇ ਸਾਰੇ ਪਸ਼ੂ ਤੇ ਸਮਾਰ ਕੇ ਮਤਲਬ ਦਵਾਈ ਲਾ ਦਿਓ ਸੰਨ੍ਹਾਂ ਦੇ ਸਾਰੇ ਸਾਰੇ ਜਗ੍ਹਾ ਤੇ। ਇਹ ਜ਼ਿਆਦਾ ਜਾ ਕਰਕੇ ਚਿੱਚੜ ਮਰਦਾ ਨਹੀਂ ਆ, ਇਹ ਲੱਗਦਾ ਕੰਨਾਂ ਦੇ ਉੱਤੇ, ਕੰਨਾਂ ਦੇ ਉੱਤੇ ਲੱਗਦਾ, ਲੇਵੇ 'ਚ ਲੱਗਦਾ, ਲੇਵੇ ਦੇ ਸੈਂਟਰ ਦੇ ਵਿੱਚ ਵੀ ਲੱਗਦਾ। ਇਹ ਉਹ ਜਗ੍ਹਾ ਤੇ ਲਾ ਦਿਓਗੇ। ਜਿਹੜਾ ਰਹੀ ਇਹਦੇ ਆਂਡੇ ਦੇਣ ਦੀ ਗੱਲ ਔਰ ਵਾਧਾ ਕਰਨ ਦੀ ਗੱਲ, ਜਿਹੜੀਆਂ ਖੁਰਲੀਆਂ ਦੀਆਂ ਬਿਰਲਾਂ ਹੁੰਦੀਆਂ, ਉਹ ਖੁਰਲੀਆਂ ਦੀਆਂ ਬਿਰਲਾਂ ਦੇ ਵਿੱਚ ਇਹ ਚਿੱਚੜ ਪੈਦਾ ਹੁੰਦਾ ਹੈ। ਉਦੋਂ ਜਦੋਂ ਠੰਡਾ ਟਾਈਮ ਹੋ ਜਾਂਦਾ, ਰਾਤ ਨੂੰ ਪਸ਼ੂ ਆਪਣਾ ਬਹਿ ਜਾਂਦਾ, ਫਿਰ ਇਹ ਪਸ਼ੂ ਦੇ ਉੱਪਰ ਚੜ੍ਹਦਾ। ਉੱਪਰ ਚੜ੍ਹ ਕੇ ਜਦੋਂ ਇਹ ਛੋਟਾ ਬੱਚਾ ਹੀ ਖੂਨ ਪੀਣਾ ਸ਼ੁਰੂ ਕਰ ਦਿੰਦਾ ਹੈ, ਇਹ ਖੂਨ ਪੀਂਦਾ ਰਹਿੰਦਾ ਹੈਗਾ, ਚਿੱਚੜ ਗਾਹਾਂ ਵਧਦਾ ਰਹਿੰਦਾ ਹੈਗਾ। ਉੱਥੇ ਜਿੱਥੋਂ ਇਹ ਚੱਲ ਕੇ ਆਉਂਦਾ, ਉੱਥੇ ਇਹ ਆਂਡੇ ਦੇ ਆਉਂਦਾ ਹੈਗਾ। ਉਹ ਆਂਡੇ ਘਰੋਂ ਖਤਮ ਹੀ ਨਹੀਂ ਹੁੰਦੇ। ਆਂਡੇ ਤੁਸੀਂ ਮਾਰਨੇ ਆ ਤੇ ਇਸ ਵਿਧੀ ਦੇ ਨਾਲ ਆਂਡੇ ਵੀ ਮਰ ਜਾਣਗੇ, ਚਿੱਚੜ ਵੀ ਮਰ ਜਾਣਗੇ। ਔਰ ਲੈਣਾ ਕੀ ਹੈਗਾ? ਨਮਕ ਤੇ ਨਸਵਾਰ। ਨਸਵਾਰ ਲੈ ਲਓ ਗਿੱਦੜਬਾਹੇ ਦੀ 5 ਮਾਰਕਾ ਵਾਲੀ, 5 ਫੋਟੋ ਵਾਲੀ।
ਉਹ ਜੇ ਤੁਸੀਂ ਇਕੱਠਾ ਲਿਆ ਕੇ ਰੱਖ ਲਓਗੇ ਤਾਂ ਡੱਬਾ ਸਸਤਾ ਪੈ ਜਾਂਦਾ ਹੈ। ਫਿਰ ਕੀ ਆ, ਸਿਰਫ 5 ਰੁਪਈਆਂ ਦੀ ਮੁਸਕ ਕਪੂਰ ਦੀ ਟਿੱਕੀ ਆ ਗਈ। ਇਹ ਵੀ ਕੋਈ ਜ਼ਿਆਦਾ ਖਰਚੇ ਵਾਲਾ ਕੰਮ ਨਹੀਂਗਾ। ਤੁਸੀਂ ਇੱਕ ਵਾਰੀ ਆਪਦੇ ਘਰ ਤਜਰਬਾ ਕਰਕੇ ਤੁਸੀਂ ਵੇਖੋ। ਤੁਸੀਂ ਪੁਰਾਣੀਆਂ ਵੀਡੀਓ ਨੂੰ, ਗੁਰਲਾਬ ਸਿੰਘ ਨੂੰ ਬਹੁਤ ਬਹੁਤ ਭਰਪੂਰ ਹੰਗਾਰਾ ਦਿੱਤਾ ਹੈਗਾ। ਭਾਈ ਤੁਸੀਂ ਇਸ ਜਦੋਂ ਵੇਖਦੇ ਹੋ, ਮੈਨੂੰ ਪਿਆਰ ਦਿੰਦੇ ਹੋਗੇ, ਸਾਰੀ ਬੈਲਟ ਸਮਝ ਲਓ ਵੀ ਇਹ ਬੈਲਟ ਸਾਰੀ ਅੰਮ੍ਰਿਤਸਰ, ਗੁਰਦਾਸਪੁਰ, ਚੰਡੀਗੜ੍ਹ, ਲੁਧਿਆਣਾ, ਇਹ ਸਾਰੀ ਬੈਲਟ, ਇੱਧਰੋਂ ਹਰਿਆਣੇ ਦੀ ਬੈਲਟ ਆ, ਬਿਹਾਰ ਤੋਂ ਆਇਆ ਹੁਣ ਅੱਜ ਫੋਨ ਮੇਰੇ ਕੋਲੇ, ਗਿੱਦੜਬਾਹੇ ਦੀ ਬੈਲਟ ਆ ਗਈ। ਚਿੱਚੜਾਂ ਵਾਲੀ ਸੀ, ਇਹ ਚਿੱਚੜਾਂ ਵਾਲੀ ਤੇ ਵੀ ਖੋਜ ਕੀਤੀ, ਜਿਹੜੀਆਂ ਮੈਂ ਅੱਜ ਵੀਡੀਓ ਬਣਾ ਰਿਹਾ ਇਸ ਟਾਈਮ ਬੈਠਾ, ਉਹਦੇ ਉੱਤੇ ਖੋਜ ਕੀਤੀ। ਖੋਜ ਕਰਕੇ ਮੈਂ ਫੇਰ ਇਹ ਵੀਡੀਓ ਮਾਧਿਅਮ ਰਾਹੀਂ ਬਣਾਉਣਾ। ਇਹ ਵੀਡੀਓ ਦਾ ਮਤਲਬ ਹੁੰਦਾ ਹੈਗਾ ਕੋਈ ਬਣਾਉਣ ਦਾ ਔਰ ਜਰੀਆ ਤੁਹਾਨੂੰ ਜਾਣਕਾਰੀ ਹੋਣੀ ਜ਼ਰੂਰੀ ਆ ਵੀ ਇਹ ਕੰਮ ਵੀ ਕਰੂਗਾ। ਔਰ ਸਸਤੇ ਵਾਲੇ ਪਾਸੇ ਵੀ ਜਾਣਾ ਆਪਾਂ, ਇਹ ਨਹੀਂ ਵੀ ਇੱਕ ਖਰਚਾ ਕਰਾ ਦਿਓ, ਕੰਮ ਕਰੇ ਨਾ ਕਰੇ, ਚਲੋ ਜੀ ਵੀਡੀਓ ਬਣਾਈ ਤੇ ਤੋਰਤੀ। ਮੇਰੇ ਕੋਲੇ ਭਾਈ ਇਹ ਕੰਮ ਨਹੀਂ ਆ। ਮੇਰਾ ਕੰਮ ਆਗਾ ਬਹੁਤ ਠੰਡੇ ਮਤੇ ਨਾਲ ਵੀਡੀਓ ਬਣਾਉਣੀ, ਪਿਆਰ ਨਾਲ ਸਮਝਾਉਣਾ। ਮੈਨੂੰ ਕਮ ਸੇ ਕਮ ਵੀ ਅੱਜ ਜੇ ਤੁਸੀਂ ਗਿਣਤੀ ਕਰੋ ਤਾਂ ਮੇਰੇ ਕੋਲੇ 80-85 ਬੰਦਿਆਂ ਦੇ ਅੱਜ ਫੋਨ ਆ ਗਏ, ਜਿਨ੍ਹਾਂ ਨੂੰ ਮੈਂ ਰਿਪਲਾਈ ਦੇ ਚੁੱਕਿਆ ਗਾ। ਹੁਣ ਵੀ ਮੈਂ ਵੀਡੀਓ ਬਣਾ ਰਿਹਾ, ਹੁਣ ਵੀ ਘੱਟੋ ਘੱਟ ਵੀ ਮੇਰੇ ਕੋਲੇ ਸਾਇਲੈਂਟ ਤੇ ਲਾਇਆ ਪਿਆ 10 ਫੋਨ, 15 ਫੋਨ ਆਏ ਪਏ ਆ। ਜਦੋਂ ਮੈਂ ਵੀਡੀਓ ਬਣਾ ਹਟੂੰਗਾ, ਕੱਲੇ ਕੱਲੇ ਬੰਦੇ ਨੂੰ ਮੈਂ ਕੱਲੇ ਕੱਲੇ ਨੂੰ ਸਾਰਿਆਂ ਨੂੰ ਜਵਾਬ ਦੇਊਂਗਾ, ਜਿਹੜੀ ਜਿਹੜੀ ਰਿਪਲਾਈ ਮੰਗਣਗੇ ਸਾਰਿਆਂ ਨੂੰ ਦੇਊਂਗਾ। ਮੈਨੂੰ ਭਰਪੂਰ ਹੰਗਾਰਾ ਦਿੱਤਾ ਗੁਰਲਾਬ ਸਿੰਘ ਵੱਲੋਂ, ਜਿਹੜਾ ਜਿਹੜਾ ਮੇਰਾ ਜਿਹੜਾ ਜਿਹੜਾ ਇਲਾਕਾ ਵੀਡੀਓ ਵੇਖਦਾ ਹੈਗਾ, ਬਹੁਤ ਬਹੁਤ ਧੰਨਵਾਦ।